ਸਭ ਤੋਂ ਵੱਡੀ ਮਿਹਨਤ ਜ਼ਿਮੀਂਦਾਰ ਅਤੇ ਖੇਤੀਬਾੜੀ ਮਜ਼ਦੂਰ ਭਾਈਚਾਰੇ ਦੀ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TarnTaran ਚ ਪੈਂਦੇ Chohla Sahib ਰੋਡ ਤੇ ਝੋਨੇ ਦੀ ਖੇਤੀਬਾੜੀ ਸੰਬੰਧੀ ਆਪਣੇ ਖੇਤਾਂ ਵਿੱਚ ਸਖਤ ਮਿਹਨਤ ਕਰਦੇ ਹੋਏ ਸਰਦਾਰ ਰੇਸ਼ਮ ਸਿੰਘ Chohla Sahib ਆਪਣੇ ਖੇਤੀਬਾੜੀ ਮਜ਼ਦੂਰਾਂ ਨਾਲ ਝੋਨੇ ਵਿੱਚ ਨਦੀਨ ਪੁੱਟਦੇ ਹੋਏ ਦੱਸ ਰਹੇ ਖੇਤੀਬਾੜੀ ਸੰਬੰਧੀ ਆਪਣੇ ਵਿਚਾਰ ਅਤੇ ਸਾਡੇ ਦੇਸ਼ ਦੀ ਸਰਕਾਰ ਨੂੰ ਜ਼ਿਮੀਂਦਾਰ ਸਹੂਲਤਾਂ ਸੰਬੰਧੀ ਅਪੀਲ ਕਰਦੇ ਹੋਏ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ Chohla Sahib, Sarabjit Singh ਸਾਬੀ ਖੁਸ਼ੀ ਜਨਰਲ ਸਟੋਰ Chohla Sahib, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਰਦਾਰ ਰੇਸ਼ਮ ਸਿੰਘ ਜੀ, ਇਹ ਖੇਤਾਂ ਵਿੱਚ ਕੀ ਕਰ ਰਹੀ ਇੰਨੀ ਸੰਗਤ?
ਇਹ ਗੰਦਗੀ ਕੱਢ ਰਹੇ ਹੈ।
ਇਹ ਝੋਨੇ ਦੇ ਵਿੱਚੋਂ ਇਹ ਝੋਨਾ ਲੱਗਾ?
ਹਾਂਜੀ, ਹਾਂਜੀ, ਝੋਨੇ ਦੇ ਵਿੱਚੋਂ।
ਇਹ ਗੰਦਗੀ ਪੈਦਾ ਹੁੰਦੀ ਹੈ ਕਿ ਦਵਾਈਆਂ ਪਾਉਂਦੇ ਹੋ?
ਇਹ ਦਵਾਈ ਵੀ ਪਾ ਰਹੇ ਆ ਤੇ ਪਰ ਕੋਈ ਨਾ ਕੋਈ ਬੂਟੇ ਰਹਿ ਜਾਂਦੇ ਆ ਨਾ, ਤੇ ਫਿਰ ਉਹ ਹਾਂਜੀ, ਹਾਂਜੀ, ਉਹ
ਰਹਿ ਜਾਂਦੇ, ਉਹਨਾਂ ਨੂੰ ਪੁੱਟ ਰਹੇ। ਇਹ ਇੰਨੀ ਸਖਤ ਮਿਹਨਤ ਜ਼ਿਮੀਂਦਾਰ ਦੀ, ਇਹ ਸਾਰੀ ਹੀ ਸੰਗਤ ਕਰਦੀ ਹੈ। ਦੱਸਣਾ ਤਾਂ ਸਾਡੇ ਚੈਨਲ ਨੂੰ ਵੀ ਇੰਨੀ ਸਖਤ ਮਿਹਨਤ ਜ਼ਿਮੀਂਦਾਰ ਨੂੰ ਕਰਨੀ ਹੀ ਪੈਂਦੀ ਹੈ।
ਹਾਂ, ਇਹ ਕਰਨੀ ਪੈਂਦੀ ਹੈ ਜੀ, ਫਿਰ ਪਰਿਵਾਰ ਵੀ ਪਾਲਣਾ ਹੈ। ਅੱਛਾ। ਤੇ ਪਰਿਵਾਰ ਪਾਲਣ ਦਾ ਕਰਕੇ ਮਿਹਨਤ ਹਰ ਇੱਕ ਨੂੰ ਕਰਨੀ ਪੈਂਦੀ ਹੈ। ਜ਼ਿਮੀਂਦਾਰ ਆਪ ਵੀ ਪਲਦਾ ਹੈ, ਨਾਲੇ ਗਰੀਬ ਜਨਤਾ ਨੂੰ ਪਾਲਦਾ ਹੈ।
ਪਾਲਦਾ। ਇੰਨੀ ਸਖਤ ਮਿਹਨਤ ਕਰਕੇ ਅਨਾਜ ਪੈਦਾ ਕਰਕੇ ਲੋਕਾਂ ਨੂੰ ਵੰਡਦਾ ਹੈ, ਤਾਂ ਹੀ ਉਹਨੂੰ ਅੰਨਦਾਤਾ ਕਹਿੰਦੇ ਜ਼ਿਮੀਂਦਾਰ ਨੂੰ।
ਹਾਂਜੀ, ਅੰਨਦਾਤਾ ਤਾਂ ਕਰ ਰਹੇ, ਪਰ ਸਰਕਾਰਾਂ ਵੀ ਜ਼ਿਮੀਂਦਾਰਾਂ ਵੱਲ ਧਿਆਨ ਦੇਣ ਨਾ।
ਆਪਾਂ ਕਿਹੜੇ ਇਲਾਕੇ 'ਚ ਖੜੇ ਆ?
ਆਪਾਂ Chohla Sahib.
Chohla Sahib ਇਲਾਕੇ 'ਚ।
ਹਾਂਜੀ, ਚੋਹਲਾ।
ਇਹ ਤੁਹਾਡੀ ਸਾਰੀ ਜ਼ਮੀਨ ਹੈ ਇੱਥੇ?
ਹਾਂਜੀ, ਹਾਂਜੀ, ਹਾਂਜੀ।
ਇਹ ਮਿਹਨਤ ਕਰਕੇ ਆਪ ਵੀ ਆਪਣੇ ਪਰਿਵਾਰ ਨੂੰ ਪਾਲਦੇ ਹੋ।
ਹਾਂਜੀ, ਹਾਂਜੀ।
ਤੇ ਪੰਜਾਬ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਵੀ ਪਾਲਦੇ ਹੋ।
ਦੁਨੀਆ ਦੇ ਲੋਕਾਂ ਨੂੰ ਪਾਲਦੇ, ਗਰੀਬ ਜਨਤਾ ਨੂੰ ਰੋਟੀ ਖਾ ਰਹੀ ਹੈ।
ਕੀ ਨਾਮ ਦੱਸਿਆ ਆਪ ਜੀ ਨੇ?
ਆ ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ ਜੀ।
ਹਾਂਜੀ।
ਕੋਈ ਹੋਰ ਸੁਨੇਹਾ ਜ਼ਿਮੀਂਦਾਰਾਂ ਨੂੰ ਅਤੇ ਸਾਡੇ ਸਮਾਜ ਨੂੰ ਦੇਣਾ ਚਾਹੋ, ਖੇਤੀਬਾੜੀ ਸੰਬੰਧੀ, ਖਾਣ ਪਾਣ ਸੰਬੰਧੀ?
ਅਸੀਂ ਤੇ ਇਹੋ ਗੱਲ ਹੀ ਕਰਨੀ ਚਾਹੁੰਦੇ ਵੀ ਸਰਕਾਰਾਂ ਵੀ ਧਿਆਨ ਦੇਣ ਤੇ ਬਾਕੀ ਜ਼ਿਮੀਂਦਾਰ ਵੀ ਬਹੁਤ ਕੋਸ਼ਿਸ਼ ਕਰ ਰਿਹਾ ਵਾ।
ਕੋਸ਼ਿਸ਼ ਕਰ ਰਿਹਾ।
ਹਾਂਜੀ, ਹਾਂਜੀ।
ਖਾਸ ਕਰ ਸਰਕਾਰਾਂ ਸਾਨੂੰ ਧਿਆਨ ਦੇਣ ਤੇ ਅਸੀਂ ਹੋਰ ਵੀ ਤਰੱਕੀਆਂ ਜ਼ਿਆਦੀਆਂ ਪਾ ਸਕਦੇ ਹਾਂ। ਜਿਹੜੀ ਇੰਨੀ ਮਿਹਨਤ ਕਰਦੇ ਹਾਂ, ਸਾਨੂੰ ਮੁਸ਼ਕਲਾਂ ਆਉਂਦੀਆਂ ਜਦੋਂ ਮਹਿੰਗਾਈ ਹੁੰਦੀ ਆ, ਜ਼ਿਮੀਂਦਾਰ ਥੱਲੇ ਲੱਗ ਜਾਂਦਾ।
ਹਾਂਜੀ, ਹਾਂਜੀ। ਥੱਲੇ ਲੱਗ ਰਿਹਾ ਹੈ।
ਅੱਛਾ, ਵਧੀਆ ਕਰਨ ਲਈ ਸਰਕਾਰਾਂ ਧਿਆਨ ਦੇਣ। ਅੱਛਾ ਸਰਦਾਰ ਰੇਸ਼ਮ ਸਿੰਘ ਜੀ, ਮੈਂ ਪੱਤਰਕਾਰ ਜਸਜੀਤ ਸਿੰਘ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV channel ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।